ਜਿਹੜਾ ਆਹ ਬੰਦਾ ਬੈਠਾ ਨਾ, ਇਹ ਚੋਰ ਆ ਇੱਕ। ਹਾਂ ਵੀ ਦੱਸ।
ਮੈਂ ਕਿਹੜਾ ਚੋਰ ਆ?
ਚੋਰ।
ਮੇਰਾ ਭਾਈ।
ਤੈਂ ਭੱਜਣਾ, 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 ਦੱਸ, ਚੱਲ ਦੱਸ ਦੇ। ਐ ਮੱਚਿਆ ਕਾਹਤੋਂ ਪਹਿਲਾਂ ਤਾਂ ਇਹ ਦੱਸ।
ਮੈਂ? ਸ਼ੀਸ਼ੂ ਵਿੱਚ ਨਿਕਲ ਜੂ।
ਇਹ ਦੇਖ ਲੈ, ਬਹਾਨੇ ਲਾਉਂਦਾ ਪੂਰੇ ਫੁੱਲ। ਮੈਨੂੰ ਤਾਂ ਦੱਸ ਬਿੱਲੇ, ਐਂ ਦੱਸ ਫਿਰ ਕਿਹੜੀ ਕਲਾਸ ਚ ਪੜ੍ਹਦਾ ਤੂੰ?
ਮੈਂ ਬਾਬਾ ਆਂਦਾ ਚਾ ਵਿੱਚ ਨਿਕਲ ਜੂ।
ਪਹਿਲਾਂ ਗੱਲ ਦੱਸ, ਫਿਰ ਮੈਂ ਤੈਨੂੰ ਕੁੱਟੂ।
ਚਾਚਾ ਦਾ ਕਿਧਰ ਮੰਦੇ।
ਭੱਜ ਗਿਆ ਜੀ। ਐ ਮਾਰ ਦਿੰਦੇ ਤੇ। ਮੇਰੀ ਗੱਲ ਸੁਣ, ਚੀਜ਼ੀ ਖਾਣੀ ਆ? ਫਿਰ 2 ਮਿੰਟ ਗੱਲ ਕਰਕੇ ਵੀਡੀਓ 'ਚ ਫੇਰ ਜਾਈਂ। ਦੇਖੋ ਬੰਦਾ ਭੱਜ ਗਿਆ ਸੀ, ਹੁਣ ਇਹ ਗੋਦੀ 'ਚ ਬਿਠਾਉਣਾ ਪਊ।
ਇੱਕ ਤਾਂ ਭੂਤ ਸੀ, ਹਾਂ। ਇੱਕ ਤਾਂ ਰਾਜਾ ਸੀ।
ਠੀਕ ਹੈ।
ਦੋਨੇ ਲਈ ਸੀ, ਸਾਹਮਣੇ ਭੂਤ ਆ ਗਈ।
ਹਾਂ।
ਰਾਜਾ ਇੱਕ ਤਾਂ ਹਨੂਮਾਨ ਸੀ, ਕਰੰਟ ਲਾਤਾ। ਹਾਂ। ਇੱਕ ਤਾਂ ਹੋਰ ਗੱਲ ਹੈ ਨਾ, ਜਿਹੜੀ ਰਾਤ ਨੂੰ ਕਹਿੰਦਾ ਚੂਹਾ, "ਤੂਫਾਨ ਆਇਆ, ਤੂਫਾਨ ਆਇਆ।" ਉਹ ਭੱਜ ਗਿਆ ਫਿਰ ਚੂਹਾ, ਆਵਦੀ ਫੈਮਿਲੀ ਕੋਲ ਆ ਗਿਆ ਹਨਾ। ਫਿਰ ਉਹ ਕਹਿੰਦਾ ਹਨਾ, ਆਵਦੀ ਫੈਮਲੀਆਂ ਨੂੰ ਸ਼ੇਰ ਕੋਲੇ ਪਹੁੰਚ ਗਿਆ ਉਹ। ਹਾਂ। ਹਨਾ, ਸ਼ੇਰ ਤੋਂ ਪੁੱਛ ਗਿਆ ਨਾ, ਉਹ ਕਹਿੰਦਾ ਅਮਰੂਦ ਹੀ ਸੀ।
ਹਾਂ।
ਮੀਂਹ ਨਹੀਂ ਪੈਂਦਾ ਸੀ।
ਹਾਂ।
ਜਦੋਂ ਵੱਡਾ ਪੱਥਰ ਡਿੱਗਿਆ ਤਾਂ ਘਰ ਨਾ ਢਹਿ ਗਿਆ।
ਹਾਂ, ਫਿਰ ਢਹਿ ਗਿਆ ਘਰ।
ਹਾਂ। ਫਿਰ ਹਨਾ ਪੇੜ ਸੀ, ਉਹਨਾਂ ਦੇ ਉੱਤੇ ਡਿੱਗ ਗਿਆ, ਫਿਰ ਬੇਹੋਸ਼ ਹੋਇਆ ਚੂਹਾ। ਉਹਦੀ ਮੰਮੀ ਕਹਿੰਦੀ, "ਸਾਡੇ ਬੱਚਿਆਂ ਨੂੰ ਕੀ ਹੋਇਆ ਨਾ?" ਫਿਰ ਹਨਾ ਉਹ ਉੱਥੇ ਹੀ ਪਈ ਸੀ, ਉਹਨਾਂ ਨੂੰ ਫਿਰ ਮਰ ਗਏ, ਪਤਾ ਨਹੀਂ ਕਿਉਂ।
ਮੈਨੂੰ ਤੂੰ ਐਂ ਗੱਲ ਦੱਸ।
ਹਾਂ, ਹੱਥ ਪੀਆਂ ਸੀ।
ਪਹਿਲਾਂ ਤੂੰ ਐਂ ਦੱਸ ਸਤਬੀਰ।
ਹਾਂ।
ਸਕੂਲ ਜਾਣਾ ਹੁੰਦਾ?
ਹਾਂ।
ਰੋਜ਼? ਇਹ ਬੰਦਾ ਜਿਹੜਾ ਨਾ ਸੱਜਣੋ, ਇਹ ਚੋਰ ਬੰਦਾ। ਫਿਰ ਮੱਚਦਾ ਕਾਹਤੋਂ?
ਮੱਚਦਾ?
ਹਾਂ। ਐ ਗੁੱਸਾ ਕਾਹਤੋਂ ਹੈ? ਐ ਲਾਲ ਬਲੂਲਾ ਕਾਹਤੋਂ ਹੋ ਗਿਆ?
ਥੱਪੜ ਮਾਰਿਆ ਮੇਰੀ ਮੰਮੀ ਨੇ।
ਕੀ ਕਰਦਾ ਸੀ ਤੂੰ?
ਮੈਂ ਖੇਡਦਾ ਸੀ।
ਕਾਹਤੋਂ ਮਾਰਿਆ ਥੱਪੜ? ਖੇਡਦੇ ਤਾਂ ਮਾਰਦੀ ਨਹੀਂ ਹੁੰਦੀ ਮੰਮੀ, ਕਾਹਤੋਂ ਮਾਰਿਆ? ਹੈਂ ਓਏ?
ਬਸ ਬਸ, ਬਾਪੂ ਨਾ ਬਣੋ।
ਕਿਉਂ? ਮੈਂ ਤੈਨੂੰ ਸਵਾਲ ਪੁੱਛਿਆ।
ਅੱਛਾ।
ਹਾਂ।
ਸਾਡੀ ਦੇਸ਼ ਦੀ।
ਹਾਂ।
ਹਾਂ।
ਕੀ ਆ?
ਸਾਡਾ ਦੇਸ਼ ਦੀ ਬਿੱਲੀ।
ਹਾਂ, ਹੁਣ ਤੂੰ ਕੱਲਾ ਪਾਰਕ 'ਚ ਬੈਠਾ ਨਾ ਯਾਰ, ਡੈਡੀ ਤੇ ਤੇਰਾ ਮੋਬਾਈਲ ਚਲਾਉਂਦਾ। ਹੁਣ ਇੱਧਰ ਝਾਕ ਪਿੱਛੇ, ਹੁਣ ਪਤਾ ਕੀ ਆਊਗੀ? ਗੱਡੀ, ਗੱਡੀ। ਮਾਰਨਾ, ਮਾਰਨਾ। ਫਿਰ ਉਧਰ ਗੱਲ ਸੁਣਾ ਦੇ। ਨਹੀਂ, ਗੱਲ ਸੁਣਾ, ਸੁਣਾਈ।
ਚਾਚਾ, ਇਹ ਗੱਲ ਸ਼ੂ ਹਨਾ, ਹਨਾ, ਚਿੜੀਆਂ ਦੇ ਵਿੱਚ ਹਨਾ ਘਰ ਕਿਉਂ ਲਾਏ ਹੋਏ ਚਿੜੀਆਂ ਦੇ?
ਇਹਦੇ ਵਿੱਚ ਚਿੜੀਆਂ ਰਹਿੰਦੀਆਂ ਨੇ, ਜਿਵੇਂ ਤੂੰ ਘਰੇ ਰਹਿਣਾ।
ਹਾਂ।
ਉਵੇਂ।
ਮੈਂ ਕੋਈ ਚਿੜੀ ਆ?
ਚਿੜੀ ਤਾਂ ਹੈਗੀ ਆ ਤੂੰ। ਚੱਲ ਹੁਣ ਤੇਰੀ ਵੀਡੀਓ ਬਣ ਗਈ।
ਹਾਂ।
ਤੇ ਹੁਣ ਤੂੰ ਮੈਨੂੰ ਪੈਸੇ ਦੇ।
ਠੀਕ ਆ।
ਪੈਸੇ ਦੇ ਮੈਨੂੰ।
ਹਾਂ, ਜੇਬ 'ਚ ਤਾਂ ਹੈ ਨਹੀਂ।
ਜੇਬ 'ਚ ਤੂੰ ਨੰਗ ਤੁਰਿਆ ਫਿਰਦਾ ਹੈਂ? ਦੇਖ ਆ ਜੇਬ 'ਚ ਆ ਹੈ, ਇਹ 'ਚ ਵੀ ਨਹੀਂ ਓਏ। ਵਿਚਾਰੇ ਨੂੰ ਘਰੋਂ ਪੈਸੇ ਨਹੀਂ ਦਿੰਦੇ ਓਏ। ਹੈਂ ਓਏ, ਦੇਖੀਂ ਹੁਣ ਰੋਊਗਾ ਓਏ। ਘਰੋਂ ਦਿੰਦੇ ਨੇ ਤੈਨੂੰ ਪੈਸੇ? ਹੈਂ? ਹੈਂ? ਦੇਖ ਹੁਣ ਰੋਊ, ਰੋ ਕੇ ਦਿਖਾਈਂ ਮਾੜਾ ਜਿਹਾ।
ਬਿੱਲੇ, ਇੱਕ ਤੇਰੀ ਵੀਡੀਓ ਪਾਈ ਸੀ ਨਾ ਓਏ।
ਕਿੱਥੇ?
ਬਾਹਲੀ ਚੱਲੀ ਸੀ, ਇਹਦੇ ਵਿੱਚ ਤੂੰ ਕਹਿੰਦਾ ਸੀ, ਦੇਖੀ।
ਹਾਂ।
ਮੈਂ ਰੋਟੀ ਟਾਈਮ ਤੇ ਖਾਇਆ ਕਰੂੰ। ਕੀ ਕਹਿੰਦਾ ਸੀ ਤੂੰ ਉਹਦੇ ਵਿੱਚ?
ਮੈਂ ਰੋਟੀ ਟਾਈਮ ਨਾਲ ਖਾਇਆ ਕਰੂੰ।
ਹਾਂ।
ਹਾਂ। ਸਕੂਲ ਜਾਇਆ ਕਰੂੰ, ਫਲੱਸ਼ ਕਰਿਆ ਕਰੂੰ ਸਕੂਲ ਚ।
ਹਾਂ।
ਫਲੱਸ਼ ਵੀ ਹੋਣੀ ਹੋਈ ਆ, ਪੜ੍ਹਾਈ ਵੀ ਹੋਣੀ ਹੋਈ ਆ।
ਸਕੂਲ 'ਚ ਪੜ੍ਹਨ ਜਾਂਦੇ ਹੁੰਦੇ ਨੇ। ਹੈਂ? ਕਿਆ ਗਲਤੀ ਹੋ ਗਈ?
ਗਲਤੀ ਹੋਈ।